ਅੱਧੀ ਰਾਤ ਨੂੰ ਧੂੰਏ ਨੇ ਉਜਾੜ ਦਿੱਤਾ ਪੂਰਾ ਪਰਿਵਾਰ। ਪਰਿਵਾਰ ਨਾਲ ਵਾਪਰ ਗਿਆ ਦਰਦਨਾਕ ਭਾਣਾ। ਚਾਰ ਜਵਾਕਾਂ ਸਣੇ 6 ਦੀ ਹੋਈ ਮੌਤ ਤੇ 4 ਨੇ ਗੰਭੀਰ ਰੂਪ ਵਿੱਚ ਜ਼ਖਮੀ। ਤੁਸੀਂ ਵੀ ਦੇਖੋ ਬੇਹੱਦ ਮੰਦਭਾਗੀ ਘਟਨਾ ਤੇ ਵੀਡੀਓ ਨੂੰ ਕਰੋ ਵੱਧ ਤੋਂ ਵੱਧ ਸ਼ੇਅਰ ਤੇ ਅਰਦਾਸ ਜ਼ਰੂਰ ਕਰਿਓ। ਇਹ ਬੇਹੱਦ ਮੰਦਭਾਗੀ ਘਟਨਾ ਜੰਮੂ ਕਸ਼ਮੀਰ ਦੇ ਕਠੂਆ ਤੋਂ ਸਾਹਮਣੇ ਆਈ ਹੈ, ਜਿੱਥੇ ਕਿ ਅੱਗ ਦੇ ਧੂੰਏ ਕਾਰਨ ਪੂਰੇ ਪਰਿਵਾਰ ਦਾ ਦਮ ਘੁੱਟ ਜਾਂਦਾ ਹੈ, ਜਿਸ ਕਰਕੇ ਦਰਦਨਾਕ ਮੌਤਾਂ ਹੁੰਦੀਆਂ ਨੇ। ਹੁਣ ਘਰ ਵਿੱਚ ਸੱਥਰ ਵਿਛ ਚੁੱਕੇ ਨੇ ਤੇ ਬੇਹੱਦ ਹੀ ਬੁਰਾ ਹਾਲ ਹੋ ਰਿਹਾ ਹੈ। ਦੱਸ ਦਈਏ ਕਿ ਰਿਟਾਇਰਡ ਡੀਐਸਪੀ ਦੇ ਘਰ ਦੇ ਵਿੱਚ ਅੱਧੀ ਰਾਤ 12 ਵਜੇ ਅੱਗ ਲੱਗ ਜਾਂਦੀ ਹੈ ਤੇ ਅੱਗ ਦੇ ਧੂੰਏ ਦੇ ਕਾਰਨ ਪਰਿਵਾਰਿਕ ਮੈਂਬਰ, ਦੱਸ ਦਈਏ ਕਿ 10 ਜਣੇ ਸੀ ਇਸ ਪਰਿਵਾਰ ਦੇ ਵਿੱਚ ਜਿਨ੍ਹਾਂ ਨੂੰ ਸਾਹ ਨਹੀਂ ਆਉਂਦਾ, ਧੂੰਏ ਕਾਰਨ ਦਮ ਘੁੱਟ ਜਾਂਦਾ ਹੈ ਤੇ 6 ਜਣਿਆਂ ਦੀ ਮੌਤ ਦੱਸੀ ਜਾ ਰਹੀ ਹੈ ਤੇ 4 ਗੰਭੀਰ ਰੂਪ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਸੋ ਬੇਹੱਦ ਮੰਦਭਾਗੀ ਘਟਨਾ ਹੈ ਜਿਸ ਨੇ ਸਭ ਦੇ ਰੋਂਗਟੇ ਖੜੇ ਕਰ ਦਿੱਤੇ ਨੇ।